ਡਾਕਟਰ ਸਾਹਿਬ, ਤੁਹਾਡੇ ਕੰਮ ਨੇ। ਵੇਖੋ ਤੁਸੀਂ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ, ਮੈਂ ਤੁਹਾਨੂੰ ਪਹਿਲਾਂ ਕਿਹਾ ਤੁਸੀਂ ਆਏ ਹੋ, ਤੁਹਾਡਾ ਮਾਣ ਸਤਿਕਾਰ ਹੈ। ਮੈਂ ਹਮੇਸ਼ਾ ਹੀ ਤੁਹਾਨੂੰ ਕੀ ਕਿਹਾ, ਮੈਂ ਤੁਹਾਡੀ ਗੱਲ
ਤੂੰ ਜੋ ਕੀਤਾ ਨਾ ਅੱਜ,
ਮੈਂ ਡਾਕਟਰ ਸਾਹਿਬ ਕੁਛ ਨਹੀਂ ਕੀਤਾ, ਪਰ ਮੈਂ ਤੁਹਾਡੀ ਮੈਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਤੁਹਾਡਾ ਮਾਣ ਸਤਿਕਾਰ ਹੈ, ਤੁਹਾਡਾ ਫਰਜ਼ ਆ।
ਜੋ ਤੂੰ ਕੀਤਾ ਨਾ, ਤੂੰ ਬਹੁਤ ਗਲਤ ਮੈਂ ਜੇ ਨਾ ਕਵਾਂ
ਮੈਂ ਵੀ ਤਾਂ ਕਾਉਂਸਲਰ ਰਿਹਾ ਨਾ, ਮੈਨੂੰ ਵੀ ਪਬਲਿਕ ਨੇ ਜਿਤਾਇਆ, ਪਬਲਿਕ ਨੇ ਜਿਤਾਇਆ।
ਰੰਗਲਾ ਪੰਜਾਬ ਦਾ ਕੰਮ ਹੈ, ਇਹ ਚ ਕਾਰਪੋਰੇਸ਼ਨ ਦਾ ਕੋਈ ਨਹੀਂ ਲੈਣਾ ਦੇਣਾ। ਇਹ ਮੇਰਾ ਵਲੰਟੀਅਰ ਹੈ, ਇਹਨੂੰ ਕਿੱਦਾਂ ਹੱਥ ਪਾ ਸਕਦਾ?
ਇਹ ਕੋਈ ਰੰਗਲੇ ਪੰਜਾਬ ਦੇ ਕੰਮ ਨਹੀਂ ਗਏ, ਐਸਡੀਓ ਕਾਰਪੋਰੇਸ਼ਨ ਦੇ ਕੰਮ ਨੇ। ਕੰਮ ਕੋਈ ਕਰਾਵੇ, ਫੋਟੋਆਂ ਕੋਈ ਖਿਚਾਵੇ, ਇੱਥੇ ਹੋ ਰਿਹਾ। ਮੈਂ ਕਿਸੇ ਨੂੰ ਕੋਈ ਹੱਥ ਨਹੀਂ ਪਾਉਂਦਾ ਪਿਆ, ਮੈਂ ਕਿਸੇ ਨੂੰ ਕੋਈ ਹੱਥ ਨਹੀਂ ਪਾਉਂਦਾ ਪਿਆ। ਮੈਂ ਤੇ ਆਪ- ਆਪਣਾ ਮਾਨ ਲੈਣ ਆਇਆ।
ਮੈਂ ਇੱਕ ਗੱਲ ਦੱਸ ਦਿਆਂ,
ਮੈਂ ਡਾਕਟਰ ਸਾਹਿਬ ਆਪਣਾ ਮਾਨ ਲੈਣਾ, ਮੈਂ ਕਿਸੇ ਨੂੰ ਹੱਥ ਨਹੀਂ ਪਾਣੀ।
ਬਦਮਾਸ਼ਾਂ ਲਈ ਮੈਨੂੰ ਆਂਦਾ ਠੀਕ ਕਰਨਾ।
ਕੋਈ ਗੱਲ ਨਹੀਂ ਡਾਕਟਰ ਸਾਹਿਬ, ਚਲੋ ਜਿਸ ਤਰ੍ਹਾਂ ਹੈਗਾ।
ਨਹੀਂ ਨਹੀਂ, ਮੈਂ ਮੇਰੀ ਗੱਲ ਸੁਣ ਲੈ, ਮੈਂ ਬੜੀ ਪੰਜਾਬੀ ਦੇ ਵਿੱਚ
ਮੈਂ ਕਿਹਾ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ।
ਬਿਲਕੁਲ।
ਬਿਲਕੁਲ ਸਹਿਮਤ ਹਾਂ ਤੁਹਾਡੇ ਨਾਲ।
ਮਹੱਲੇ ਦੇ ਵਿੱਚ, ਇਲਾਕੇ ਦੇ ਵਿੱਚ ਕੋਈ ਬਦਮਾਸ਼ੀ ਨਾ ਕਰੀ, ਮੈਂ ਤੈਨੂੰ ਦੱਸਾਂ।
ਮੈਂ ਕਿਹਾ ਜੀ, ਮੈਂ ਬਿਲਕੁਲ ਸਹਿਮਤ ਹਾਂ। ਮੈਂ ਕਰਦਾ ਹੀ ਨਹੀਂ ਬਦਮਾਸ਼ੀ। ਬਦਮਾਸ਼ੀ ਕਰਦਾ ਮੈਂ ਲੋਕਾਂ ਨੂੰ ਵੋਟਾਂ ਥੋੜਾ ਪਾਉਣੀਆਂ ਸੀ। ਮੈਂ ਭਲੇ ਮਾਨਸੀ ਨਾਲ ਵੋਟਾਂ ਲੈਣਾ।
ਮੇਰੀ ਗੱਲ ਸੁਣ, ਅੱਜ ਮੇਰੇ ਸਾਹਮਣੇ ਕਿਉਂ ਤੂੰ ਉਹਦੇ ਸਿਰੇ ਲਾਏ, ਦੱਸ?
ਮੈਂ ਡਾਕਟਰ ਸਾਹਿਬ ਕਹਿੰਦਾ ਤੁਸੀਂ ਆਓ।
ਸਿਰੇ ਪਾਉਂਦਾ, ਹੁਣ ਮੈਂ ਤੈਨੂੰ ਨਹੀਂ ਪਾਉਣਾ।
ਨਹੀਂ ਪਾਓ ਡਾਕਟਰ ਸਾਹਿਬ, ਮੈਨੂੰ ਮੈਨੂੰ ਪਬਲਿਕ ਸਿਰੇ ਪਾਵੇ। ਮੈਂ ਪਾਉਂਦਾ ਮੈਂ ਪੈਂਦਾ ਪਾਉਂਦਾ ਹੀ ਨਹੀਂ ਸਿਰੇ, ਮੈਂ ਪਾਉਂਦਾ ਹੀ ਨਹੀਂ ਸਿਰੇ।
ਮੈਂ ਤੈਨੂੰ ਸਮਝਦਾਰ ਸਮਝਦਾ ਸੀ।
ਉਹ ਡਾਕਟਰ ਸਾਹਿਬ, ਤੁਸੀਂ ਫਿਰ ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਮੈਨੂੰ ਇੱਥੇ ਸਰੇਆਮ ਧਮਕੀਆਂ ਲਾਉਣ ਦੇ ਜੇ।
ਤੂੰ ਹੀ ਲਾਈ ਹੈ, ਤੂੰ ਲੈ ਤੂੰ ਤੂੰ ਹੀ ਲਾਈ ਧਮਕੀ। ਬਦਮਾਸ਼ੀ ਕੀਤੀ ਨਾ।
ਮੈਂ ਕੋਈ ਬਦਮਾਸ਼ੀ, ਮੈਂ ਤੁਹਾਨੂੰ ਆਂਦੇ ਹੱਥ ਜੋੜੇ ਪਹਿਲਾਂ।
ਬੁਲਾ ਲਓ ਜਸਪਾਲ ਨੂੰ। ਨਹੀਂ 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 ਨਹੀਂ, ਨਹੀਂ ਯਾਰ, ਇਹ ਤਰੀਕਾ
ਨਹੀਂ ਨਹੀਂ ਨਹੀਂ, ਗਲਤ ਹੈ, ਗਲਤ ਹੈ। ਮੈਂ ਉਹਨੂੰ ਕਹਿ ਤਾ ਨਹੀਂ ਐਮਐਲਏ ਸਾਹਿਬ ਜੀ ਭਾਈ ਤੁਹਾਡੇ ਨਾਲ ਨਾ ਨਹੀਂ,
ਕਰੇਗਾ ਤੂੰ ਸਾਡੇ ਨਾਲ? ਹਾਂ, ਪਤਾ ਨਾ ਫਿਰ ਮੇਰਾ।
ਤੁਹਾਡਾ ਤੁਹਾਡੀ ਰਿਸਪੈਕਟ।
ਹਾਂ, ਮੈਂ ਨਹੀਂ ਕੁਝ ਕਹਿੰਦਾ ਤੇ ਨਹੀਂ ਕਹਿੰਦਾ ਬਸ। ਹਾਂ।
ਮੋਟਰਸਾਈਕਲ ਲੱਗਾ ਉੱਤੇ।
ਪਬਲਿਕ ਨਹੀਂ ਆਣੀ ਬਾਹਰ, ਪਬਲਿਕ ਨਹੀਂ ਆਣੀ ਬਾਹਰ। ਨਾ ਕੋਈ
ਅੱਗੋਂ ਸਾਈਡ ਤੇ ਹੋ ਜਾ ਭਾਜੀ, ਥੋੜਾ ਥੋੜਾ।
ਇਹ ਪੰਜਾਬ ਸਰਕਾਰ ਦੇ ਕੰਮ ਨੇ।
ਡਾਕਟਰ ਸਾਹਿਬ, ਤੁਹਾਡੇ ਕੰਮ ਨੇ। ਵੇਖੋ ਤੁਸੀਂ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ, ਮੈਂ ਤੁਹਾਨੂੰ ਪਹਿਲਾਂ ਕਿਹਾ ਤੁਸੀਂ ਆਏ ਹੋ, ਤੁਹਾਡਾ ਮਾਣ ਸਤਿਕਾਰ ਹੈ। ਮੈਂ ਹਮੇਸ਼ਾ ਹੀ ਤੁਹਾਨੂੰ ਕੀ ਕਿਹਾ, ਮੈਂ ਤੁਹਾਡੀ ਗੱਲ
ਤੂੰ ਜੋ ਕੀਤਾ ਨਾ ਅੱਜ,
ਮੈਂ ਡਾਕਟਰ ਸਾਹਿਬ ਕੁਛ ਨਹੀਂ ਕੀਤਾ, ਪਰ ਮੈਂ ਤੁਹਾਡੀ ਮੈਂ ਗਲਤ ਕੀਤਾ।
ਜੋ ਤੂੰ ਕੀਤਾ ਨਾ, ਤੂੰ ਬਹੁਤ
ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਤੁਹਾਡਾ ਮਾਣ ਸਤਿਕਾਰ ਹੈ, ਤੁਹਾਡਾ ਫਰਜ਼ ਆ।
ਮੈਂ ਜੇ ਨਾ ਕਵਾਂ
ਮੈਂ ਵੀ ਤਾਂ ਕਾਉਂਸਲਰ ਰਿਹਾ ਨਾ, ਮੈਨੂੰ ਵੀ ਪਬਲਿਕ ਨੇ ਜਿਤਾਇਆ, ਤੁਹਾਨੂੰ ਵੀ ਪਬਲਿਕ ਨੇ ਜਿਤਾਇਆ, ਮੈਨੂੰ ਵੀ ਪਬਲਿਕ ਨੇ ਜਿਤਾਇਆ।
ਪੰਜਾਬ ਦਾ ਕੰਮ ਹੈ, ਇਹ ਚ ਕਾਰਪੋਰੇਸ਼ਨ ਦਾ ਕੋਈ ਨਹੀਂ ਲੈਣਾ ਦੇਣਾ। ਇਹ ਮੇਰਾ ਵਲੰਟੀਅਰ ਹੈ, ਇਹਨੂੰ ਕਿੱਦਾਂ ਹੱਥ ਪਾ ਸਕਦਾ?
ਮੈਂ ਕਿਸੇ ਨੂੰ ਕੋਈ ਹੱਥ ਨਹੀਂ ਪਾਉਂਦਾ ਪਿਆ, ਮੈਂ ਕਿਸੇ ਨੂੰ ਕੋਈ ਹੱਥ ਨਹੀਂ ਪਾਉਂਦਾ ਪਿਆ। ਮੈਂ ਤੇ ਆਪਣਾ ਮਾਨ ਲੈਣ ਆਇਆ।
ਮੈਂ ਇੱਕ ਗੱਲ ਦੱਸ ਦਿਆਂ,
ਮੈਂ ਡਾਕਟਰ ਸਾਹਿਬ ਆਪਣਾ ਮਾਨ ਲੈਣਾ, ਮੈਂ ਕਿਸੇ ਨੂੰ ਹੱਥ ਨਹੀਂ ਪਾਣੀ।
ਬਦਮਾਸ਼ਾਂ ਲਈ ਮੈਨੂੰ ਆਂਦਾ ਠੀਕ ਕਰਨਾ।
ਕੋਈ ਗੱਲ ਨਹੀਂ ਡਾਕਟਰ ਸਾਹਿਬ, ਚਲੋ ਜਿਸ ਤਰ੍ਹਾਂ
ਨਹੀਂ ਨਹੀਂ, ਮੈਂ ਮੇਰੀ ਗੱਲ ਸੁਣ ਲੈ, ਮੈਂ ਬੜੀ ਪੰਜਾਬੀ ਦੇ ਵਿੱਚ
ਮੈਂ ਕਿਹਾ ਜੀ ਮੈਂ ਤੁਹਾਡੇ ਨਾਲ ਸਹਿਮਤ ਹਾਂ।
ਬਿਲਕੁਲ ਮਹੱਲੇ ਦੇ ਵਿੱਚ, ਇਲਾਕੇ ਦੇ ਵਿੱਚ।
ਸਹਿਮਤ ਹਾਂ ਤੁਹਾਡੇ ਨਾਲ। ਮੈਂ ਕਿਹਾ ਮੈਂ ਬਿਲਕੁਲ ਸਹਿਮਤ ਹਾਂ।
ਕੋਈ ਬਦਮਾਸ਼ੀ ਨਾ ਕਰੀ, ਮੈਂ ਤੈਨੂੰ ਦੱਸਾਂ।
ਮੈਂ ਕਰਦਾ ਹੀ ਨਹੀਂ ਬਦਮਾਸ਼ੀ। ਬਦਮਾਸ਼ੀ ਕਰਦਾ ਮੈਂ ਲੋਕਾਂ ਨੇ ਵੋਟਾਂ ਥੋੜਾ ਪਾਣੀਆਂ ਸੀ।
ਮੈਨੂੰ ਕੀ ਪਤਾ ਪਾਈਆਂ ਕਿ ਨਹੀਂ ਮੇਰੀ ਗੱਲ ਸੁਣ, ਤੂੰ ਅੱਜ ਮੇਰੇ ਸਾਹਮਣੇ ਕਰਨ ਦੀ ਮੇਰੀ ਗੱਲ ਸੁਣ, ਅੱਜ ਮੇਰੇ ਸਾਹਮਣੇ ਕਿਉਂ ਤੂੰ ਉਹਦੇ ਸਿਰੇ ਲਾਏ ਦੱਸ?
ਪਾਈਆਂ। ਲੋਕਾਂ ਨੇ ਵੋਟਾਂ ਥੋੜਾ ਪਾਣੀਆਂ ਸੀ, ਮੈਂ ਭਲੇ ਮਾਨਸੀ ਨਾਲ ਵੋਟਾਂ ਲੈਂਦਾ। ਮੈਂ ਡਾਕਟਰ ਸਾਹਿਬ ਕਹਿੰਦਾ ਤੁਸੀਂ ਆਓ।
ਸਿਰੇ ਪਾਉਂਦਾ, ਹੁਣ ਮੈਂ ਤੈਨੂੰ ਨਹੀਂ ਪਾਉਣਾ।
ਨਹੀਂ ਪਾਓ ਡਾਕਟਰ ਸਾਹਿਬ, ਮੈਨੂੰ ਮੈਨੂੰ ਪਬਲਿਕ ਸਿਰੇ ਪਾਵੇ। ਮੈਂ ਪਾਉਂਦਾ, ਮੈਂ ਪੈਂਦਾ ਪਾਉਂਦਾ ਹੀ ਨਹੀਂ ਸਿਰੇ, ਮੈਂ ਪਾਉਂਦਾ ਹੀ ਨਹੀਂ ਸਿਰੇ।
ਤੁਹਾਡਾ ਕੋਈ ਕੰਮ ਨਹੀਂ।
ਮੈਂ ਸਿਰੇ ਨੂੰ ਕੀ ਕਰਨਾ?
ਲਿਆ ਯਾਰ, ਕੋਈ ਕੰਮ ਨਹੀਂ ਤੁਹਾਡਾ, ਜਦੋਂ ਕਰਾਓਗੇ ਪਾਸ ਤੇ ਕਰਾ ਲੈਣਾ ਮੂਰਤ। ਇਹ ਰੰਗਲੇ ਪੰਜਾਬ ਦੇ ਕੰਮ ਨੇ।
ਇਹ ਕੋਈ ਰੰਗਲੇ ਪੰਜਾਬ ਦੇ ਕੰਮ ਨਹੀਂ ਗਏ, ਐਸਡੀਓ ਕਾਰਪੋਰੇਸ਼ਨ ਦੇ ਕੰਮ ਨੇ। ਕੰਮ ਕੋਈ ਕਰਾਵੇ, ਫੋਟੋਆਂ ਕੋਈ ਖਿਚਾਵੇ, ਇੱਥੇ ਹੋ ਰਿਹਾ।
ਯਾਰ ਇਹਨੂੰ ਅਕਲ ਨਹੀਂ ਕਿ ਮੈਂ ਤੈਨੂੰ ਸਮਝਦਾਰ ਸਮਝਦਾ ਸੀ।
ਉਹ ਡਾਕਟਰ ਸਾਹਿਬ ਤੁਸੀਂ ਫਿਰ ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਮੈਨੂੰ ਇੱਥੇ ਸਰੇਆਮ ਧਮਕੀਆਂ ਲਾਉਣ ਦੇ ਜੇ।
ਤੂੰ ਹੀ ਲਾਈ ਹੈ।
ਤੂੰ ਲੈ, ਤੂੰ ਬਦਮਾਸ਼ੀ ਕੀਤੀ ਨਾ।
ਤੂੰ ਹੀ ਲਾਈ ਧਮਕੀ।
ਮੈਂ ਕੋਈ ਬਦਮਾਸ਼ੀ, ਮੈਂ ਤੁਹਾਨੂੰ ਆਂਦੇ ਹੱਥ ਜੋੜੇ ਪਹਿਲਾਂ, ਤੁਹਾਨੂੰ ਮੈਂ ਆਂਦੇ ਹੱਥ ਜੋੜੇ, ਤੁਹਾਨੂੰ ਪਹਿਲਾਂ ਹੱਥ ਜੋੜੇ ਆਣ ਦੇ।
ਯਾਰ ਤੇਰਾ ਮਤਲਬ ਨਹੀਂ ਸੀਗਾ ਸਿਰ ਨੂੰ ਹੱਥ ਪਾਉਂਦਾ ਉਹਦੇ।
ਮੈਂ ਤੁਹਾਨੂੰ ਆਂਦੇ ਹੱਥ ਜੋੜੇ ਆ।
ਉਹ ਯਾਰ ਨਹੀਂ, ਪਰ ਨਹੀਂ ਏਦਾਂ ਨਹੀਂ ਹੋਣਾ। ਬਦਮਾਸ਼ੀ।
ਦੀਪਕ ਭਾਈ ਇੱਧਰ ਆਓ ਤੁਸੀਂ। ਦੀਪਕ ਭਾਜੀ, ਦੀਪਕ ਭਾਈ ਇੱਧਰ ਆਓ।
ਸੋਨਿਆ
ਸਤਿ ਸ੍ਰੀ ਅਕਾਲ।
ਚਲੋ ਕਿਆ ਗਲਤੀ ਦਾ
ਆਜੋ ਤੁਸੀਂ।
ਲਿਆਓ ਦਿਓ ਐਸਡੀਓ ਸਾਹਿਬ।
ਉਹ ਗੈਂਤੀ ਬੇੜਾ ਪੰਜਾਬ ਦਾ ਕੀਤਾ ਇਹਨਾਂ ਨੇ।
ਆਹੋ ਮਾਮਾ ਜੀ ਕੋ ਕਿੱਥੇ? ਮਾਮੇ ਨੂੰ ਗੈਂਤੀ, ਮਾਮੇ ਨੂੰ ਗੈਂਤੀ ਕਿੱਥੇ?
ਜਾ ਭੱਜ ਕੇ ਫੜੋ।
ਗੈਂਤੀ ਬਣਾਈ ਸੀ ਨਾ,
ਫੜੋ ਤੋਂ ਭੱਜ ਕੇ
ਜਾਓ ਲੈ ਕੇ ਆਓ, ਲੈ ਕੇ ਆਓ ਫਟਾਫਟ।
ਹਰਮਨ ਜਾ ਯਾਰ, ਭੱਜ ਕੇ ਉੱਥੇ ਰੱਖ। ਆ ਜਾ ਆ ਜਾ। ਆ ਇੱਥੇ ਹੀ ਰਹਿ, ਇੱਥੇ ਹੀ ਰਹਿ। ਜਾ ਲੈ ਕੇ ਆ ਜਲਦੀ। ਰਿਸ਼ਭ ਭੱਜ ਕੇ ਜਾ ਜਲਦੀ।
ਉਹਨੂੰ ਫੋਨ ਕੀਤਾ ਹੀ।
ਆਓ ਬੇਟਾ, ਜਾਓ ਜਾਓ। ਗਰੁੱਪ ਖਲਾ ਲਈ, ਗਰੁੱਪ ਹੀ ਹੋਣਾ। ਹੋਰ ਭਾਜੀ ਥੋੜਾ ਜਿਹਾ ਵੇਖੋ, ਗਰੁੱਪ ਖੋਲੋ। ਡੱਬਾ ਕਿੱਥੇ ਹੈ? ਡੱਬਾ ਨਹੀਂ
ਬਣਾਓਗੇ।
ਸਰਕਾਰੀ ਕੰਮ 'ਚ ਇਹਦੀ ਬਣਾਓ ਵੀਡੀਓ। ਉਹ ਚਲੋ ਕੋਈ ਨਹੀਂ, ਜਦੋਂ ਕਰਾਏਗਾ ਪਾਸ ਕਰ ਲੈਂਦੇ।
ਬਣਦਾ ਨਹੀਂ ਇਹਦਾ ਵੀ ਇਸ ਤਰ੍ਹਾਂ ਦਾ ਬਣਦਾ ਨਹੀਂ ਇਹਦਾ।
ਹੈ।
ਲਾਈਵ ਚ ਨਾ ਗਾਲਾਂ।
ਹਲੋ, ਹਾਂ। ਤੇ ਲੱਕੀ ਨਾ ਜਾਣਾ।
ਕਿੱਥੇ ਲਿਆ ਫਿਰ?
ਨਹੀਂ ਟਾਈਮ।
ਰਿਸ਼ੀ ਭਾਜੀ, ਗਰੁੱਪ ਖੋਲ ਲਓ ਜਦੋਂ ਪਿੱਛੇ ਆਇਓ, ਪਿੱਛੇ ਆਇਓ, ਆਹੋ, ਪਿੱਛੇ ਆਇਓ ਭਾਜੀ, ਇੱਕ ਬਰਾਬਰ ਤੇ ਆਇਓ, ਫੋਟੋ ਵੀ
ਗਰੁੱਪ ਖੋਲ ਲਓ ਯਾਰ।
ਲਓ ਸਰ।
ਆਇਓ।
ਬੋਲੇ ਸੋਨਿਆ। ਸਤਿ ਸ੍ਰੀ ਅਕਾਲ। ਲਓ ਜੀ, ਸਤਿਕਾਰਯੋਗ ਹਲਕਾ ਸੈਂਟਰ ਦੇ ਵਿਧਾਇਕ।
ਆਜੋ, ਕਰੋ ਬੈਠ।
ਰਾਹੁਲ ਬਾਹਰ ਗਿਆ ਸੱਚ ਹੂੰ ਤੂੰ ਮੈਨੂੰ ਭੇਜ ਦੀ, ਮੈਨੂੰ ਫੜਾ ਦੇ ਮਾਈਕ।
ਤੂੰ ਫੜਦਾ ਨਹੀਂ ਮਾਈਕ ਸਹੀ ਯਾਰ। ਇੱਧਰ ਕਿਸੇ ਨੂੰ ਦੂਜਾ ਫੋਨ ਫੜਾ ਕੇ ਤੇ ਫੋਟੋਆਂ ਤੇ ਕਰਾ।
ਕਰਾ ਲਈ, ਕਰ ਲਈ, ਕਰ ਲਈ।
ਨਹੀਂ ਨਹੀਂ, ਗਲਤ ਗਲਤ, ਜਿਹੜੀ ਗੱਲ ਗਲਤ ਹੈ, ਗਲਤ ਹੈ। ਇੱਕ ਮਿੰਟ ਭਾਜੀ, ਗੱਲ ਕਰ।
ਗੱਲ ਡਾਕਟਰ ਸਾਹਿਬ ਪਿੱਛੇ ਇੱਕ ਮਿੰਟ ਬਾਈਟ ਕਰ ਲੈਂਦੇ ਸਾਨੂੰ।
ਆ ਜਾ, ਆ ਜਾ ਦੀਪਕ।
ਇਲਾਕੇ ਦਾ ਪ੍ਰੈਜ਼ੀਡੈਂਟ ਮੇਰੀ ਮਰਜ਼ੀ ਦੇ ਬਗੈਰ ਵੀ ਕੋਈ ਬੰਦਾ ਨਹੀਂ ਹੁੰਦਾ ਇੱਥੇ। ਸਾਰੀਆਂ ਵੋਟਾਂ ਡਾਕਟਰ ਸਾਹਿਬ ਨੂੰ ਪਾਈਆਂ ਹੀ ਐ, ਸਾਰੀਆਂ ਵੋਟਾਂ ਡਾਕਟਰ ਸਾਹਿਬ ਨੂੰ ਪਾਈਆਂ। ਅੱਜ ਜੇ ਨਾ ਪਈਆਂ ਹੋਣਗੀਆਂ, ਲਾਂ ਤੇ ਕਹਿ ਦੇਣਾ।
ਕਰ ਬੇਟਾ ਮਾਈਕ।
ਆਪਣਾ।
ਨਹੀਂ ਨਹੀਂ, ਮੈਂ ਤੂੰ ਮੇਰਾ ਭਰਾ ਵਾ ਛੋਟਾ, ਕੋਈ ਗੱਲ ਨਹੀਂ। ਉਹਨੇ ਜਿਹੜੀ ਗੱਲ ਗਲਤ ਕੀਤੀ ਹੈ, ਗਲਤ ਹੈ। ਮੈਂ ਉਹਨੂੰ ਕਿਹਾ you are wrong. Doctor ਸਾਹਿਬ ਨੇ ਤੈਨੂੰ ਸਿਹਰਾ ਪਾਉਣ ਲੱਗੇ ਸੀ ਤੇ ਤੈਨੂੰ ਕਹਿਣਾ ਸੀ ਤੂੰ ਆ ਨਾ।
ਬਿਲਕੁਲ।
ਤੇ ਇਹ ਦੇਖੋ, ਮੇਰੀ ਗੱਲ ਜਿਹੜੀ ਸੱਚਾਈ ਹੈ, ਡਾਕਟਰ ਸਾਹਿਬ, ਤੁਹਾਨੂੰ ਇਸ ਗੱਲ ਦਾ ਵੀ ਸਾਰਾ ਚਾਨਣ ਹੈਗਾ।
ਮੈਂ ਇਹਦੀ ਇੱਜ਼ਤ ਕਰਦਾ, ਇਹਦੀ ਇੱਜ਼ਤ ਕਰਦਾ।
ਠੀਕ ਹੈ, ਉਹਨੇ ਮੈਨੂੰ ਆਂਦੇ ਆ ਪਹਿਲਾਂ ਕਿਹਾ ਮੈਂ ਡਾਕਟਰ ਸਾਹਿਬ ਦੀ ਰਿਸਪੈਕਟ ਕਰਨੀ ਹੈ ਪੂਰੀ, ਉਹਨੇ ਹੱਥ ਜੋੜਨੇ ਆ। ਛੱਡੋ ਗੱਲ ਪਲੀਜ਼, ਮੇਰੇ ਵਾਸਤੇ ਤੁਸੀਂ ਮੇਰੇ ਭਰਾ ਹੋ ਵੱਡੇ।
ਭਾਜੀ ਵੇਖੋ ਮੁੜਿਆ ਬਾਈਟ
ਕਰ ਲਓ, ਕਰ ਲਓ।
ਇੱਕ ਮਿੰਟ, ਡੱਬਾ ਅੱਗੇ ਕਰ ਬੇਟਾ ਮਾਈਕ।
ਆ ਪਚਵੰਜਾ ਪੰਜਾ।
ਹਾਂਜੀ ਸਰ। ਹਾਂਜੀ ਡਾਕਟਰ ਸਾਹਿਬ, ਅੱਜ ਵਾਰਡ ਨੰਬਰ ਪਚਵੰਜਾ 'ਚ ਆਏ ਆ ਉਦਘਾਟਨ ਕਰਨ, ਕੀ ਕਹਿਣਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਮੈਨੂੰ ਇਹ ਦੱਸਣ ਦੀ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਰੰਗਲਾ ਪੰਜਾਬ ਦੇ ਕੰਮਾਂ 'ਚ ਇੱਕ ਪੰਜਾਬ ਦੇ ਅਹ, ਕੰਮ ਜਿਹੜਾ ਬਾਜ਼ਾਰ ਗੰਢਾਂ ਵਾਲਾ ਜਿਹੜਾ, ਉਹਦੇ ਉੱਤੇ ਗਲੀ ਗੰਢਾਂ ਵਾਲੀ ਦੇ ਵਿੱਚ ਅਸੀਂ ਜਿਹੜਾ ਸਿਵਲ ਵਰਕ ਦਾ ਉਦਘਾਟਨ ਕੀਤਾ।
ਔਰ ਕਿਉਂਕਿ ਪਿਛਲੇ ਦਿਨੀ ਮੈਂ ਇੱਥੇ ਆਇਆ ਸੀ ਔਰ ਲੋਕਾਂ ਦੀ ਇਹ ਮੰਗ ਸੀਗੀ ਕਿ ਇਸ ਇਲਾਕੇ ਦੀ ਜਿਹੜੀ ਇਹ ਗਲੀ ਹੈ ਗੰਢਾਂ ਵਾਲੀ, ਇਹ ਕਾਫੀ ਬੁਰੀ ਹਾਲਤ ਹੈ। ਸੋ ਅੱਜ ਅਸੀਂ ਇਹਦਾ ਉਦਘਾਟਨ ਕੀਤਾ। ਥੋੜ੍ਹੇ ਦਿਨਾਂ ਦੇ ਵਿੱਚ ਹੀ ਗਲੀ ਜਿਹੜੀ ਹੈ ਉਹ ਫਸਟ ਕਲਾਸ ਬਣ ਜਾਏਗੀ। ਔਰ ਇਲਾਕਾ ਨਿਵਾਸੀਆਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਇੱਥੇ ਪਹਿਲੇ ਵੀ ਪੀਣ ਵਾਲੇ ਪਾਣੀ ਦੀ ਵੀ ਪ੍ਰੋਬਲਮ ਸੀ।
ਹਾਂਜੀ, ਬਹੁਤ ਤੁਸੀਂ ਠੀਕ
ਦੀਪਕ ਠੁਕਰਾਲ ਜੀ ਦਾ ਮੈਨੂੰ ਫੋਨ ਆਉਂਦਾ ਰਿਹਾ ਕਾਫੀ।
ਬਿਲਕੁਲ ਬਿਲਕੁਲ ਆਉਂਦਾ ਰਿਹਾ।
ਤੇ ਵੀ ਇੱਥੇ ਅਸੀਂ ਇਹਨਾਂ ਨੂੰ ਇੱਕ ਟਿਊਬਵੈੱਲ ਵੀ ਦਿੱਤਾ, ਅੱਜ ਗਲੀ ਬਣਾ ਕੇ ਦੇ ਰਹੇ। ਹੋਰ ਵੀ ਬੇਸਿਕ ਜਿਹੜੀਆਂ ਸਹੂਲਤਾਂ ਨੇ, ਉਹ ਸਾਰੀਆਂ ਅਸੀਂ ਪ੍ਰੋਵਾਈਡ ਕਰਾਂਗੇ। ਅਸੀਂ ਵਾਅਦੇ ਕੀਤੇ ਲੋਕਾਂ ਦੇ ਨਾਲ, ਇੱਕ ਇੱਕ ਵਾਅਦੇ ਤੇ ਪੂਰਾ ਉਤਰਾਂਗੇ। ਔਰ ਮੈਂ ਵਿਸ਼ਵਾਸ ਦਿਵਾਉਂਦਾ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕਿ ਆਉਣ ਵਾਲੇ ਟਾਈਮ ਦੇ ਵਿੱਚ ਰਾਕਟ ਦੀ ਸਪੀਡ ਨਾਲੋਂ ਵੱਧ ਜਿਹੜੇ ਆ ਉਹ ਕੰਮ ਕਰਾਏ ਜਾਣਗੇ। ਧੰਨਵਾਦ।
ਆ ਰਿਸ਼ੀ ਭਾਜੀ, ਕੀ ਹਾਲ ਚਾਲ ਜੀ? ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਗੰਡਾ ਵਾਲੀ ਗਲੀ 'ਚ?
ਪਹਿਲਾਂ ਤੇ ਅ, ਮੈਂ ਆਪਣੇ ਐਮਐਲਏ ਸਾਹਿਬ, ਹਲਕਾ ਸੈਂਟਰਲ ਦੇ ਵਿਧਾਇਕ ਸਤਿਕਾਰਯੋਗ ਐਮਐਲਏ ਡਾਕਟਰ ਅਜੇ ਗੁਪਤਾ ਜੀ ਦਾ ਧੰਨਵਾਦ ਕਰਦਾ, ਕਿਉਂਕਿ ਪਿਛਲੇ ਦਿਨੀ ਜਦੋਂ ਗੰਢਾਂ ਵਾਲੀ ਗਲੀ 'ਚ ਜੁਆਇਨਿੰਗਾਂ ਪਾਈਆਂ ਸੀ ਐਮਐਲਏ ਸਾਹਿਬ ਨਾਲ, ਉਦੋਂ ਲੋਕਾਂ ਦੀ ਮੰਗ ਸੀ ਕਿ ਗੰਢਾਂ ਵਾਲੀ ਗਲੀ ਬਣਾਈ ਜਾਵੇ, ਕਿੰਨੇ ਸਾਲਾਂ ਤੋਂ ਬਣੀ ਨਹੀਂ। ਤੇ ਸਤਿਕਾਰਯੋਗ ਐਮਐਲਏ ਸਾਹਿਬ ਸਾਡੇ ਡਾਕਟਰ ਅਜੇ ਗੁਪਤਾ ਜੀ ਅੱਜ ਆਏ ਨੇ, ਗਲੀ ਦਾ ਉਦਘਾਟਨ ਕੀਤਾ। ਤੇ ਮੈਂ ਤਹਿ ਦਿਲੋਂ ਗਲੀ ਵਾਲਿਆਂ ਨੂੰ ਵੀ ਇਹ ਧੰਨਵਾਦ ਕਰਦਾ, ਗਲੀ ਵਾਲਿਆਂ ਦਾ, ਜਿਨ੍ਹਾਂ ਨੇ ਡਾਕਟਰ ਸਾਹਿਬ ਦੇ ਅੱਗੇ ਮੰਗ ਰੱਖੀ। ਸਾਡੇ ਡਾਕਟਰ ਸਾਹਿਬ ਬਹੁਤ ਵਧੀਆ ਇਨਸਾਨ ਨੇ। ਅਸੀਂ ਤੁਸੀਂ ਦੇਖ ਹੀ ਰਹੇ ਹੋ, ਪਿਛਲੇ ਦਿਨੀ ਤੁਸੀਂ ਨਾਲ ਹੀ ਹੁੰਦੇ ਹੋ। ਮੀਡੀਆ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਹਾਨੂੰ ਪਤਾ ਹੀ ਹੈ, ਆਏ ਦਿਨ ਕੋਈ ਨਾ ਕੋਈ ਉਦਘਾਟਨ ਸਾਡੇ ਐਮਐਲਏ ਸਾਹਿਬ ਕਰਦੇ ਰਹੇ ਨੇ। ਤੇ ਪਿਛਲੇ ਸੱਤਰ ਜਿਹੜੇ ਪਿਛਲੀਆਂ ਸਰਕਾਰਾਂ ਪੰਦਰਾਂ ਸਾਲ ਰਾਜ ਕਰ ਗਈਆਂ, ਕੋਈ ਡੱਕਾ ਨਹੀਂ ਤੋੜਿਆ ਉਹਨਾਂ ਨੇ। ਉਹ ਸੜਕਾਂ ਉਤਰਾਂ ਦੀਆਂ ਉਤਰਾਂ ਹੀ, ਅੱਜ ਵੀ ਗਲੀਆਂ ਵੀ ਉਤਰਾਂ ਦੀਆਂ ਉਤਰਾਂ ਹੀ। ਪਹਿਲਾ ਐਮਐਲਏ ਮਿਲਿਆ ਡਾਕਟਰ ਅਜੇ ਗੁਪਤਾ ਜੀ ਦੇ ਰੂਪ ਦੇ ਵਿੱਚ ਕਿ ਜਿਨ੍ਹਾਂ ਨੇ ਇਹ ਵਿਕਾਸ ਕਾਰਜ ਦੇ ਕੰਮ ਜਿਹੜੇ ਬੜੇ ਤੇਜ਼ੀ ਦੇ ਨਾਲ ਕਰ ਰਹੇ ਨੇ। ਤੇ ਜਿਹੜਾ ਆਉਣ ਵਾਲਾ ਸਮਾਂ ਵੀ ਹੈਗਾ, ਤੇ ਜਿੱਦਾਂ ਕਿ ਸਾਡੇ ਡਾਕਟਰ ਸਾਹਿਬ ਨੇ ਕਿਹਾ ਕਿ ਰੌਕਟ ਦੀ ਸਪੀਡ ਨਾਲ ਤੁਹਾਡੇ ਕੰਮ ਹੋਣਗੇ ਸਾਰੇ, ਇਸ ਤਰ੍ਹਾਂ ਹੀ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਥੋੜ੍ਹਾ ਜਿਹਾ ਸਹਿ ਬੂਝ ਦੇ ਨਾਲ ਕੰਮ ਲਿਆ ਕਰੋ। ਸ਼ਰਾਰਤੀ ਅਨਸਰ ਬਹੁਤ ਘੁੰਮਦੇ ਨੇ ਤੇ ਆਪਾਂ ਉਹਨਾਂ ਤੋਂ ਬਚੀਏ ਤੇ ਆਪਾਂ ਕੋਈ ਬਹੁਤੀ ਗੱਲ ਨਹੀਂ ਕਰਨੀ। ਬਾਕੀ ਧੰਨਵਾਦ ਕਰਦੇ ਹਾਂ ਜੀ ਹਲਕਾ ਸੈਂਟਰ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਜੀ।
ਚਲੋ, ਮੇਰਾ ਨਾ ਉਹ ਅੱਜ
ਆ ਗਈ ਤੈਨੂੰ, ਆ ਗਈ ਚੈੱਕ ਕਰ।
ਮੂੰਹ ਮਿੱਠਾ ਕਰੋ।
Very good, thank you so.
ਨਵੀਆਂ ਗੱਡੀਆਂ ਮੰਗਵਾਈਆਂ।
ਡਾਕਟਰ ਸਾਹਿਬ ਦਾ ਵੀ ਕਰਾਓ।
ਡਾਕਟਰ ਸਾਹਿਬ ਦਾ ਹੀ ਕਰਾਉਣਾ, ਮੈਂ ਹੋਰ ਕਿਸੇ ਦਾ ਕਰਾਉਣਾ ਨਹੀਂ, ਮੇਰੀ ਗੱਲ ਸੁਣੋ, ਮੇਰੀ ਕੋਈ ਬਾਈਟ ਨਹੀਂ, ਪਲੀਜ਼ ਰਿਕੁਐਸਟ ਹੈ ਉਹਨਾਂ ਨੂੰ ਰਹਿਣ ਦਿਓ।
ਭਾਜੀ ਨਾਲ ਆਓ।
ਥੋੜਾ ਜਿਹਾ ਲਗਾ ਲਓ।
ਅੱਛਾ, ਫਿਰ ਮੇਰੇ ਕੋਲੋਂ ਫਿਰ ਇਹਨਾਂ ਨੂੰ
ਨਹੀਂ ਖਾਂਦੇ ਮਿੱਠਾ।
ਨਹੀਂ ਨਹੀਂ, ਨਾਰਾਜ਼ਗੀ।
ਫਿਰ ਤੁਹਾਨੂੰ ਥੋੜਾ ਜਿਹਾ ਬਾਈਟ ਐ ਵੀ touch touch for Laddu. Thank you.
Doctor Sahib, doctor ਸਾਹਿਬ, ਇੱਕ ਫੋਟੋ ਕਰਨੀ, ਇੱਕ ਫੋਟੋ ਕਰਨੀ, ਇੱਕ ਫੋਟੋ ਕਰਨੀ। ਕਪੂਰ ਸਾਹਿਬ।
ਨਹੀਂ, ਫੋਟੋ ਨਹੀਂ।
ਮੈਂ ਕਿਹਾ ਸਰ, ਨਹੀਂ, ਤੁਹਾਡੀ ਨਹੀਂ ਆਈ। ਮੈਂ ਕਿਹਾ ਤੁਹਾਡੀ ਨਹੀਂ ਆਂਦੀ ਸਰ।
ਤੁਹਾਡੀ ਨਹੀਂ ਆਉਂਦੀ।
ਕਪੂਰ ਸਾਹਿਬ, ਕਰਿਓ ਜਰਾ।
ਇੱਧਰ ਦੇਖੀ।
ਆਜੋ ਆਜੋ ਆਜੋ।
ਮੈਂ ਤੁਹਾਡੇ ਨਾਲ।
ਤੁਹਾਡੀ ਵੀ ਆ ਗਈ।
ਛੋਟਾ ਭਰਾ ਆ ਗਿਆ।
ਹਾਂ।
ਹਾਂ, ਚਲੋ, ਇਤਨਾ ਨਹੀਂ ਚਾਹੀਦਾ। ਮੇਰੇ ਨਾਲ ਤੁਸੀਂ ਮੇਰੇ ਨਾਲ ਹੋ।
ਓਏ, ਲੱਡੂ ਖਾਣਾ ਹੀ
ਆ ਖਾ ਲਗਾ। ਚਲੋ, ਨਹੀਂ ਨਹੀਂ, ਬਸ ਚੱਲੀਏ।
ਫੇਰ ਕੀ ਹੋ ਫੇਰ ਕੀ ਹੋ।